ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT PUNJAB ਦੇ ਉੱਤੇ। ਤੇ ਅੱਜ ਆਪਾਂ ਪੰਜਾਬ ਜੀਕੇ ਦੀ ਕਲਾਸ ਨੰਬਰ 17 ਲੈ ਕੇ ਆ ਚੁੱਕੇ ਹਾਂ, ਜਿਸ 'ਚ ਆਪਾਂ ਪੜਾਂਗੇ ਸ਼੍ਰੀ Guru Harkrishan Ji ਬਾਰੇ ਕਿ ਉਹਨਾਂ ਦਾ ਪੰਜਾਬ ਦੇ ਸਿੱਖ ਇਤਿਹਾਸ ਵਿੱਚ ਕੀ ਕੀ ਯੋਗਦਾਨ ਰਿਹਾ ਤੇ ਉਹਨਾਂ ਨੇ ਪੰਜਾਬ ਦੇ ਸਿੱਖ ਇਤਿਹਾਸ ਲਈ ਕੀ ਕੁਛ ਕੀਤਾ। ਅੱਜ ਆਪਾਂ ਇਹਨਾਂ ਸਭ ਚੀਜ਼ਾਂ ਬਾਰੇ ਜਿਹੜੀ ਕੰਪਲੀਟ ਇਨਫੋਰਮੇਸ਼ਨ ਲੈਣੀ ਆ। ਤੇ ਕਲਾਸ ਸਟਾਰਟ ਕਰਨ ਤੋਂ ਪਹਿਲਾਂ ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜਿਹੜੇ ਚੈਨਲ ਤੇ ਆਪਣੇ ਬੱਚੇ ਨਵੇਂ ਨੇ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਲਾਈਕ, ਸ਼ੇਅਰ, ਕਮੈਂਟ ਤੇ ਆਪਣਾ ਜਿਹੜਾ ਫੀਡਬੈਕ ਹੈ ਵੀਡੀਓ ਦੇ ਥੱਲੇ ਕਮੈਂਟ ਕਰਕੇ ਜ਼ਰੂਰ ਦਿਆ ਕਰੋ। ਬਾਕੀ ਅਗਰ ਕਿਸੇ ਬੱਚੇ ਨੂੰ ਵੀ ਇਸ ਕਲਾਸ ਦੀ PDF ਚਾਹੀਦੀ ਆ ਤਾਂ ਉਹ ਆਪਣਾ ਜਿਹੜਾ ਟੈਲੀਗ੍ਰਾਮ ਚੈਨਲ ਨੂੰ ਜੁਆਇਨ ਕਰ ਸਕਦਾ, ਤੁਹਾਨੂੰ ਜਿਹੜਾ ਲਿੰਕ ਹੈ ਡਿਸਕ੍ਰਿਪਸ਼ਨ 'ਚ ਮਿਲ ਜੂਗਾ। ਅਦਰਵਾਈਜ਼ ਤੁਸੀਂ ਸਰਚ ਕਰ ਸਕਦੇ ਹੋ JOB POINT PUNJAB ਤੇ ਜਿਹੜਾ ਇਸ ਤਰੀਕੇ ਦਾ ਤੁਹਾਨੂੰ ਉੱਥੇ ਆਈਕਨ ਮਿਲ ਜੂ, ਉੱਥੋਂ ਤੁਸੀਂ ਆਪਣੀ PDF ਕਢਾ ਕੇ ਪ੍ਰਿੰਟ ਕਰਵਾ ਲਿਓ। ਅਦਰਵਾਈਜ਼ ਮੈਂ ਤੁਹਾਨੂੰ ਇਹ ਸੁਜੈਸਟ ਕਰਦਾ ਕਿ ਤੁਸੀਂ ਆਪਣੇ ਵੀਡੀਓ ਦੇ ਨਾਲ ਨਾਲ ਹੀ ਆਪਣੇ ਨੋਟਸ ਬਣਾਈ ਚੱਲੋ। ਤੇ ਬਾਕੀ ਚਲੋ ਆਪਾਂ ਬਾਕੀ ਗੱਲਾਂ ਬਾਤਾਂ ਕਰਾਂਗੇ ਫਿਰ, ਆਪਾਂ ਆਪਣੀ ਜਿਹੜੀ ਕਲਾਸ ਸਟਾਰਟ ਕਰਦੇ ਹਾਂ। ਜਿਹੜਾ ਅੱਜ ਦਾ ਆਪਣਾ ਟੌਪਿਕ ਹੈ Guru Harkrishan Ji. ਇੱਕ ਤਾਂ ਜਿਹੜੀ ਅੱਜ ਦੀ ਕਲਾਸ ਹੈ ਇਹ ਥੋੜ੍ਹੀ ਛੋਟੀ ਰਹੂਗੀ, ਕਿਉਂਕਿ Guru Harkrishan Ji ਬਾਰੇ ਜਾਣਕਾਰੀ ਜਿਹੜੀ ਆਪਣੇ ਕੋਲ ਬਹੁਤ ਥੋੜ੍ਹੀ ਹੈ ਤੇ ਜਿਹੜੇ ਕੁਛ ਕੁ ਇੰਪੋਰਟੈਂਟ ਚੀਜ਼ਾਂ ਨੇ ਆਪਾਂ ਸਿਰਫ ਉਹੀ ਕਵਰ ਕਰਨੀਆਂ ਨੇ। ਤੇ ਹੁਣ ਚਲੋ ਆਪਾਂ ਸਟਾਰਟ ਕਰਦੇ ਹਾਂ। Guru Harkrishan Ji, Guru Harkrishan Ji ਦਾ ਜਿਹੜਾ ਟਾਈਮ ਪੀਰੀਅਡ ਕਿੰਨਾ? 1661 ਤੋਂ ਲੈ ਕੇ 1664 ਤੱਕ, ਠੀਕ ਹੈ। ਇਹ 5 ਸਾਲ ਦੀ ਜਿਹੜੇ ਹੈਗੇ ਉਮਰ ਦੇ ਵਿੱਚ Guru Harkrishan Ji ਜਿਹੜੇ ਹੈਗੇ ਉੱਤਰਾਧਿਕਾਰੀ ਬਣ ਗਏ ਸੀ ਗੁਰੂ ਹਰਰਾਏ ਜੀ ਦੇ। ਪਰ ਜਿਹੜੀ ਹੈਗੀ ਇਹਨਾਂ ਦੀ ਡੈਥ ਹੋ ਗਈ ਸੀ, ਤਾਂ ਕਰਕੇ ਇਹਨਾਂ ਨੂੰ ਬਾਲ ਗੁਰੂ ਵੀ ਕਿਹਾ ਜਾਂਦਾ। ਆਪਾਂ ਇਹ ਚੀਜ਼ਾਂ ਬਾਰੇ ਸਾਰਿਆਂ ਬਾਰੇ ਅੱਗੇ ਪੜ੍ਹਦੇ ਹਾਂ। ਤੇ ਹੁਣ ਚਲੋ ਆਪਾਂ ਦੇਖਦੇ ਹਾਂ। ਹੀ ਨੋਨ ਐਜ਼ ਬਾਲ ਗੁਰੂ, ਇਹਨਾਂ ਨੂੰ ਬਾਲ ਗੁਰੂ ਵਜੋਂ ਵੀ ਜਾਣਿਆ ਜਾਂਦਾ। ਕਿਉਂ ਜਾਣਿਆ ਜਾਂਦਾ? ਕਿਉਂਕਿ because in the age of 5 he become the successor of Guru Har Rai ji. ਇਹ 5 ਸਾਲ ਦੀ ਉਮਰ ਵਿੱਚ ਗੁਰੂ ਹਰਰਾਏ ਜੀ ਦੇ ਉੱਤਰਾਧਿਕਾਰੀ ਬਣ ਗਏ ਸੀਗੇ। ਗੁਰੂ ਹਰਰਾਏ ਜੀ ਦੀ ਡੈਥ ਤੋਂ ਬਾਅਦ ਜਿਹੜੇ ਹੈਗੇ ਆ Guru Harkrishan Ji ਨੂੰ ਜਿਹੜਾ ਹੈਗਾ ਸਿੱਖਾਂ ਦੇ 8ਵੇਂ ਗੁਰੂ ਜਿਹੜਾ ਹੈਗਾ ਮਤਲਬ ਕਿ ਆਪਾਂ ਕਹਿ ਸਕਦੇ ਬਣਾ ਦਿੱਤਾ ਗਿਆ ਸੀਗਾ। Aurangzeb summoned to Guru Harkrishan Ji. ਜਦੋਂ ਗੁਰੂ ਹਰਰਾਏ ਜੀ ਦੀ ਡੈਥ ਤੋਂ ਬਾਅਦ Guru Harkrishan Ji ਨੂੰ ਸਿੱਖਾਂ ਦੇ 8ਵੇਂ ਗੁਰੂ ਬਣਾਇਆ ਗਿਆ, ਤਾਂ ਜਿਹੜਾ ਔਰੰਗਜ਼ੇਬ ਸੀ ਇਹਨੇ Guru Harkrishan Ji ਨੂੰ ਸਮਨ ਭੇਜਿਆ। ਔਰੰਗਜ਼ੇਬ ਦੇ ਮਨ ਵਿੱਚ ਇਹ ਸੀ ਕਿ ਜਿਹੜਾ ਹੁਣ ਸਿੱਖਾਂ ਨੂੰ ਜਿਹੜਾ ਮਤਲਬ ਕਿ ਗਾਈਡ ਕਰ ਰਿਹਾ, ਮਤਲਬ ਇੱਕ ਬੱਚਾ ਹੀ ਆ 5 ਸਾਲਾਂ ਦਾ, ਆਪਾਂ ਵੀ ਉਸ ਨੂੰ ਜਾਂ ਤਾਂ ਕਿਸੇ ਤਰੀਕੇ ਦਾ ਲਾਲਚ ਦੇ ਕੇ ਜਾਂ ਆਪਾਂ ਨੂੰ ਜਿਹੜਾ ਹੈਗਾ ਡਰਾ ਕੇ ਆਪਾਂ ਨੂੰ ਆਪਦੇ ਅੰਡਰ ਕਰ ਸਕਦੇ ਹਾਂ, ਠੀਕ ਹੈ। ਤਾਂ ਔਰੰਗਜ਼ੇਬ ਨੇ ਜਿਹੜਾ Guru Harkrishan Ji ਨੂੰ ਸਮਨ ਭੇਜਿਆ, ਤਾਂ ਜਦੋਂ Guru Harkrishan Ji ਰਸਤੇ 'ਚ ਜਾ ਰਹੇ ਸੀ, ਜਦੋਂ ਉਹ ਦਿੱਲੀ ਪਹੁੰਚੇ ਤਾਂ ਦਿੱਲੀ ਜਾ ਕੇ ਉਹ ਮਤਲਬ ਕਿ ਇੱਕ ਮਿਰਜ਼ਾ ਜੈ ਸਿੰਘ ਦੇ ਘਰ ਠਹਿਰੇ ਰਾਤ ਨੂੰ, ਠੀਕ ਹੈ। Guru Harkrishan Ji once stayed at the Delhi in the house of Mirza Jai Singh. ਜਦੋਂ Guru Harkrishan Ji Delhi ਪਹੁੰਚ ਕੇ ਮਿਰਜ਼ਾ ਜੈ ਸਿੰਘ ਦੇ ਘਰ ਜਿਹੜੇ ਪਹੁੰਚੇ, ਉੱਥੇ ਮਤਲਬ ਕਿ ਰਹੇ ਸੀ। ਅਤੇ ਜਿਹੜਾ ਉਹ ਘਰ ਸੀਗਾ ਉਹ ਅੱਜ ਦੇ ਟਾਈਮ ਵੀ ਮਤਲਬ ਹੈ, ਅਤੇ ਉਹ ਜਿਹੜਾ ਪਲੇਸ ਹੈ, ਉਹ ਥਾਂ ਗਾ, ਉਹਨੂੰ ਅੱਜ ਦੇ ਟਾਈਮ 'ਤੇ ਜਿਹੜਾ ਗੁਰਦੁਆਰਾ ਬੰਗਲਾ ਸਾਹਿਬ ਦੇ ਨਾਮ ਨਾਲ ਜਾਣਿਆ ਜਾਂਦਾ। ਤੁਸੀਂ ਸੁਣਿਆ ਹੋਊ ਗੁਰਦੁਆਰਾ ਬੰਗਲਾ ਸਾਹਿਬ। ਇਹ ਕੁਐਸਚਨ ਆਉਂਦਾ ਹੁੰਦਾ, ਗੁਰਦੁਆਰਾ ਬੰਗਲਾ ਸਾਹਿਬ ਕਿੱਥੇ ਹੈ? ਇਹ ਹੈਗਾ ਗਾ ਦਿੱਲੀ, ਠੀਕ ਹੈ। ਗੁਰਦੁਆਰਾ ਪੁੱਛਦੇ ਹੁੰਦੇ ਗੁਰਦੁਆਰਾ ਬੰਗਲਾ ਸਾਹਿਬ ਦੇ ਵਿੱਚ ਕੌਣ ਠਹਿਰਿਆ ਸੀ? Guru Harkrishan Ji ਠਹਿਰੇ ਸੀਗੇ। ਅਤੇ ਇਹ ਜਦੋਂ Guru Harkrishan Ji ਠਹਿਰੇ ਸੀ ਉਸ ਸਮੇਂ ਮਤਲਬ ਕਿ ਕਿਹਦਾ ਘਰ ਸੀਗਾ? ਇਹ ਹੈ ਸੀ ਮਿਰਜ਼ਾ ਜੈ ਸਿੰਘ ਦਾ, ਠੀਕ ਹੈ।
ਅਤੇ ਫਿਰ Guru Harkrishan Ji ਦਾ ਜਿਹੜਾ ਛੋਟੀ ਉਮਰ ਦੇ ਵਿੱਚ ਹੀ ਜਿਹੜਾ ਮਤਲਬ ਕਿ 9 ਸਾਲਾਂ ਦੀ ਉਮਰ ਦੇ ਵਿੱਚ ਉਹਨਾਂ ਦਾ ਦੇਹਾਂਤ ਹੋ ਗਿਆ ਸੀ। ਕਿਉਂ ਹੋ ਗਿਆ ਸੀ? ਕਿਉਂਕਿ ਜਿਹੜਾ ਹੈਗਾ ਉਹਨੂੰ ਸਮਾਲ ਪੌਕਸ ਹੋ ਗਈ ਸੀ, ਜਿਹਨੂੰ ਆਪਾਂ ਚੇਚਕ ਕਹਿੰਦੇ ਹਾਂ। Due to smallpox Guru Harkrishan Ji dead in 1664, 1664 ਦੇ ਵਿੱਚ, 9 ਸਾਲਾਂ ਦੀ ਉਮਰ ਦੇ ਵਿੱਚ, ਠੀਕ ਹੈ। Last word of Guru Harkrishan Ji. Guru Harkrishan Ji ਦੇ ਲਾਸਟ ਵਰਡ ਕੀ ਸੀ? ਬਾਬਾ ਬਕਾਲਾ। ਜਦੋਂ Guru Harkrishan Ji ਦੀ ਡੈਥ ਹੋਈ ਸੀ ਅਤੇ ਉਸ ਤੋਂ ਕੁਛ ਮਤਲਬ ਕਿ ਸਮਾਂ ਪਹਿਲਾਂ ਉਹਨਾਂ ਨੇ ਬਾਬਾ ਬਕਾਲਾ ਜੀ ਦਾ ਨਾਮ ਲਿਆ ਸੀਗਾ। ਕਾਹਦੇ ਲਈ ਬਾਬਾ ਬਕਾਲਾ ਜੀ ਦਾ ਨਾਮ ਲਿਆ ਸੀ? ਜੇ ਕਿ ਜਿਹੜਾ ਉਹਨਾਂ ਦਾ ਸਕਸੈਸਰ ਹੋਊਗਾ, ਬਾਬਾ ਬਕਾਲਾ ਹੋਊਗਾ। ਇਹ ਜਿਹੜੀ ਹੈਗੀ ਹੈਗੀ ਅੱਗੇ ਆਪਾਂ ਇਹ ਗੁਰੂ ਤੇਗ ਬਹਾਦਰ ਜੀ ਬਾਰੇ ਜਿਹੜਾ ਹੈ ਬਾਬਾ ਬਕਾਲਾ ਸ਼ਬਦ ਵਰਤਿਆ ਗਿਆ। ਆਪਾਂ ਉਹਨਾਂ ਦੀ ਜਿਹੜੀ ਜਦੋਂ ਕਲਾਸ ਲਾਵਾਂਗੇ, ਉਸ 'ਚ ਮੈਂ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗਾ ਕਿ ਬਾਬਾ ਬਕਾਲਾ ਜੀ ਜਦੋਂ Guru Harkrishan Ji ਨੇ ਕਿਹਾ ਸੀ, ਤਾਂ ਸਾਰੀ ਜਿਹੜੀ ਸਟੋਰੀ ਇਸ ਬਾਰੇ ਆਪਾਂ ਨੈਕਸਟ ਕਲਾਸ 'ਚ ਗੱਲ ਕਰਾਂਗੇ, ਠੀਕ ਹੈ। ਅਤੇ ਬਸ ਚਲੋ, ਜਿਹੜੀ ਅੱਜ ਦੀ ਕਲਾਸ ਬਸ ਇੰਨੀ ਸੀ। ਮੈਂ ਉਮੀਦ ਕਰਦਾ ਤੁਹਾਨੂੰ ਕਲਾਸ ਪਸੰਦ ਆਈ ਹੋਊਗੀ। ਜੇਕਰ ਅੱਜ ਦੀ ਇਨਫੋਰਮੇਸ਼ਨ ਅਤੇ ਅੱਜ ਦੀ ਕਲਾਸ ਚੰਗੀ ਲੱਗੀ ਆ, ਤਾਂ ਆਪਣੀ ਇਸ ਕਲਾਸ ਨੂੰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਨਾਲ ਹੀ ਨਾਲ ਕਰ ਲਿਓ ਬੈਲ ਆਈਕਨ ਨੂੰ ਪ੍ਰੈਸ, ਤਾਂ ਜੋ ਤੁਹਾਨੂੰ ਨੈਕਸਟ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਬਾਕੀ ਜਿਹੜੇ ਬੱਚੇ ਆਪਣੇ ਚੈਨਲ 'ਤੇ ਨਵੇਂ ਆਏ ਨੇ, ਮੈਂ ਉਹਨਾਂ ਨੂੰ ਦੱਸ ਦੇਣਾ ਚਾਹੁੰਦਾ ਕਿ ਆਪਾਂ 4 ਮਹੀਨਿਆਂ ਦੇ ਵਿੱਚ ਵਿੱਚ Target ਰੱਖਿਆ ਹੋਇਆ ਕਿ ਜਿਹੜਾ ਹੈਗਾ ਸਿਲੇਬਸ ਆਪਾਂ ਫੁੱਲ ਕੰਪਲੀਟ ਕਰ ਲੈਣਾ, ਅਤੇ ਤੁਸੀਂ ਇੱਥੋਂ ਬਿਲਕੁਲ ਫ੍ਰੀ ਆਫ ਕੋਸਟ ਪੜ੍ਹ ਸਕਦੇ ਹੋ। ਤੁਹਾਨੂੰ ਕੋਈ ਵੀ ਕਿਸੇ ਵੀ ਅਕੈਡਮੀ ਦਾ ਜਿਹੜਾ ਬੈਚ ਪਰਚੇਜ਼ ਕਰਨ ਦੀ ਕੋਈ ਲੋੜ ਨਹੀਂ, ਤੁਸੀਂ ਇੱਥੋਂ ਬਿਲਕੁਲ ਫ੍ਰੀ ਆਫ ਕੋਸਟ ਪੜ੍ਹ ਸਕਦੇ ਹੋ ਅਤੇ ਆਪਣਾ ਜਿਹੜਾ PDF ਨੂੰ ਤੁਸੀਂ ਟੈਲੀਗ੍ਰਾਮ ਚੈਨਲ ਤੋਂ ਲੈ ਸਕਦੇ ਹੋ। ਬਾਕੀ ਮੈਂ ਉਮੀਦ ਕਰਦਾ 2026 ਹੈ ਜਿਹੜਾ ਤੁਹਾਡੇ ਲਈ ਨੌਕਰੀ ਲੈ ਕੇ ਆਊਗਾ। ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ। Thank you.